ਨਹੀਂ ਲਾਉਣੀ ਫੇਰ।
ਫੋਟੋ ਹੋ ਇੱਕ। ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ। ਪਿਆਰ ਨਾਲ ਭਾਈ। ਲਾਓ ਸੰਤਾਂ ਦੀ ਫੋਟੋ।
ਆ ਜਾਓ ਜੀ। ਬੋਲੇ ਸੋ ਨਿਹਾਲ।
ਆਹੋ, ਆਹੋ, ਮੈਂ ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਬਿਲਕੁਲ ਨਹੀਂ। ਨਹੀਂ, ਨਹੀਂ। ਨਾ, ਇੱਥੇ ਮੈਨੇਜਮੈਂਟ ਦਾ, ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਿੰਡ ਪਹੁਵਿੰਡ 'ਚ ਸੰਤ ਭਿੰਡਰਾਂਵਾਲੇ ਦੀ ਫੋਟੋ ਲਾਉਣ ਨੂੰ ਲੈ ਕੇ ਵਿਵਾਦ ਹੋ ਗਿਆ। ਇਹ ਵਿਵਾਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲਾਉਣ ਨੂੰ ਲੈ ਕੇ ਹੋਇਆ, ਜਦੋਂ ਖੁਦ ਨੂੰ ਪ੍ਰਬੰਧਕ ਕਮੇਟੀ ਦਾ ਮੈਂਬਰ ਦੱਸਣ ਵਾਲੇ ਇੱਕ ਵਿਅਕਤੀ ਨੇ ਭਿੰਡਰਾਂਵਾਲਿਆਂ ਦੀ ਤਸਵੀਰ ਉਤਾਰ ਦਿੱਤੀ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜੋ ਫੋਟੋ ਬਾਹਰ।
ਹੱਥ ਮੈਂ ਫੋਟੋ
ਫੋਟੋ ਲਾ ਇੱਕ ਦਿਲ ਸਿਰ ਲਾ। ਫੋਟੋ ਲਾ ਯਾਰ, ਮੈਂ ਰੱਖ ਉੱਤੇ। ਤੇ ਮੈਂ ਫੜਾ ਫੜ, ਫੋਟੋ ਲਾ। ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ ਫੇਰ।
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਏ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਡਏ ਕਦੀ ਕੋਹ।
ਇਲਜ਼ਾਮ ਲੱਗੇ ਕਿ ਖੁਦ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਦੱਸਣ ਵਾਲੇ ਵਿਅਕਤੀ ਨੇ ਭਿੰਡਰਾਂਵਾਲੇ ਦੀ ਤਸਵੀਰ ਨੂੰ ਲਾਉਣ ਤੋਂ ਰੋਕ ਦਿੱਤਾ, ਜਦਕਿ ਭਿੰਡਰਾਂਵਾਲੇ ਦੇ ਸਮਰਥਕ ਤਸਵੀਰ ਨੂੰ ਖੰਭੇ ਤੇ ਲਟਕਾਉਣਾ ਚਾਹੁੰਦੇ ਸੀ।
ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦੁਆਰੇ। ਆਹੋ ਪ੍ਰਧਾਨ ਜੀ। ਲਾਓ ਸੰਤਾਂ ਦੀ ਫੋਟੋ।
ਆ ਜਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈਂ। ਲਾ ਹੱਥ।
ਬੋਲੇ ਸੋ ਨਿਹਾਲ।
ਉੱਚੀ ਕਰ। ਹੱਥ ਨਾ ਲਾਉਣ ਦੀ ਓਏ।
ਖਾਲਿਸਤਾਨ ਜਿੰਦਾਬਾਦ।
ਯਾਰ ਫੇਰ ਬਾਹਰ ਨਹੀਂ, ਫੇਰ ਚੰਗੇ ਰਹਾਂਗੇ। ਫੋਟੋ ਨਾ ਲਾਇਆ ਤੂੰ, ਫੋਟੋ ਨਾ ਲਾਓ। ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ। ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ, ਆਹੋ, ਮੈਂ ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ।
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ।
ਹੱਥ ਮੈਂ ਫੋਟੋ
ਫੋਟੋ ਲਾ ਕੇ ਦਿਲ ਸਿਰ ਲਾ। ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਨਹੀਂ ਲੱਗੇਗੀ।
ਤੇ ਮੈਂ ਫੜਾ, ਫੜ, ਫੋਟੋ ਲਾ। ਲਾ ਤਾਂ ਕਰਕੇ ਟੰਗ ਦੇ।
ਕਿ ਨਹੀਂ ਲਾਉਣੀ ਫੇਰ?
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਏ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਡਏ ਕਦੀ ਕੋਹ।
ਇਸ ਦੌਰਾਨ ਭਿੰਡਰਾਂਵਾਲੇ ਦੀ ਤਸਵੀਰ ਦਾ ਵਿਰੋਧ ਕਰਨ ਵਾਲੇ ਵਿਅਕਤੀ ਨੇ ਤਰਕ ਦਿੱਤਾ ਹੈ ਕਿ ਸੰਗਤਾਂ ਵੱਲੋਂ ਭਿੰਡਰਾਂਵਾਲਿਆਂ ਦੀ ਫੋਟੋ ਲਾਉਣ ਤੇ ਇਤਰਾਜ਼ ਕੀਤਾ ਜਾਂਦਾ ਹੈ, ਜਦਕਿ ਭਿੰਡਰਾਂਵਾਲਿਆਂ ਦੀ ਥਾਂ ਗੁਰੂਆਂ ਦੀਆਂ ਤਸਵੀਰਾਂ ਜਾਂ ਫਿਰ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਲਾਉਣ ਲਈ ਆਖਿਆ ਗਿਆ ਹੈ।
ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ।
ਉਹ ਬਾਪੂ ਜੀ,
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋ ਨਹੀਂ ਲਾਉਣੀਆਂ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਲਾਉਣੀ।
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਨਹੀਂ, ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ, ਨਹੀਂ ਲੱਗ
ਕਿਉਂ ਨਹੀਂ ਲੱਗੂਗੀ?
ਨਹੀਂ, ਨਹੀਂ, ਕਾਹਦੇ?
ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ?
ਲੱਗੇਗੀ। ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਕਿੱਦਾਂ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ। ਬਿਲਕੁਲ ਨਹੀਂ।
ਨਹੀਂ, ਨਹੀਂ।
ਨਾ, ਇੱਥੇ ਮੈਨੇਜਮੈਂਟ ਦਾ, ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ।
ਹਾਂਜੀ।
ਤੁਸੀਂ ਲਾਓਗੇ ਫੋਟੋ, ਮੈਂ ਲਾਵਾਂ। ਨਹੀਂ ਲੱਗੇਗੀ।
ਇੱਥੇ ਫੋਟੋ ਲਾਓ।
ਲਾਓ, ਲੱਗੀ ਸੰਤਾਂ ਦੀ ਫੋਟੋ। ਲਾ ਦੋ, ਲਾ ਦੋ।
ਖੈਰ, ਹੁਣ ਇਸ ਮਾਮਲੇ ਨੂੰ ਲੈ ਕੇ ਵਿਵਾਦ ਵੀ ਦੇਖਣ ਨੂੰ ਮਿਲ ਰਿਹਾ ਹੈ, ਜਦਕਿ ਇਸ ਮਾਮਲੇ 'ਚ ਫਿਲਹਾਲ ਦੋਵਾਂ ਧਿਰਾਂ ਦਾ ਕੋਈ ਵੀ ਵਿਅਕਤੀ ਮੀਡੀਆ ਸਾਹਮਣੇ ਨਹੀਂ ਆਇਆ ਹੈ। Bureau report, Central Punjab TV.